ਮੈਂ ਤਾਂ ਚੀਫ ਖਾਲਸਾ ਦੀਵਾਨ ਮੈਂਬਰ ਹੋਣ ਦੇ ਨਾਤੇ ਆਇਆ ਸੀ ਔਰ ਅਸੀਂ ਚਾਹੁੰਦੇ ਹਾਂ ਕਿ ਕੌਮ ਚੜ੍ਹਦੀ ਕਲਾ 'ਚ ਜਾਵੇ, ਕੌਮ ਦੇ ਸਾਰੇ ਮਸਲੇ ਹੱਲ ਹੋਣ ਔਰ ਚੀਫ ਖਾਲਸਾ ਦੀਵਾਨ ਅੱਗੇ ਲੱਗ ਕੇ ਇਹ ਮਸਲੇ ਹੱਲ ਕਰਾਵੇ, ਇਹ ਬੇਨਤੀ ਮੈਂ ਕੀਤੀ।
ਲਾਲਪੁਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਕਿ ਅੱਜ ਦੀ ਮੀਟਿੰਗ 'ਚ ਇਕੱਲੇ ਵੀਹ ਜੁਲਾਈ ਵਾਲੇ ਕੀਰਤਨ ਦਰਬਾਰ ਬਾਰੇ ਚਰਚਾ ਕੀਤੀ ਜਾਵੇ, ਉਸ ਤੋਂ ਬਿਨਾਂ ਹੋਰ ਕੋਈ ਮੱਦ ਨਾ ਵਿਚਾਰੀ ਜਾਵੇ, ਪਰ ਸਾਨੂੰ ਜਾਣਕਾਰੀ ਮਿਲੀ ਹੋਰ ਵੀ ਮੁੱਦਿਆਂ ਤੇ ਚਰਚਾਵਾਂ ਹੋਈਆਂ।
ਦੇਖੋ, ਚੀਫ ਖਾਲਸਾ ਦੀਵਾਨ ਦੇ ਦੋਵੇਂ ਪੱਖ ਜੋ ਮੈਨੂੰ ਪਤਾ ਲੱਗਾ, ਉਹ ਜਥੇਦਾਰ ਸਾਹਿਬ ਨੂੰ ਮਿਲੇ ਆ। ਜੋ ਗੱਲਾਂ ਦੋਵਾਂ ਨੇ ਕੀਤੀਆਂ ਨੇ, ਉਹਦੇ ਮੁਤਾਬਕ ਇਹ ਇਹਨਾਂ ਨੇ ਅੱਜ ਦੀ ਕਾਰਵਾਈ ਕੀਤੀ ਹੈ। ਕੀ ਆਦੇਸ਼ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਦਿੱਤੇ ਆ, ਕੀ ਆਦੇਸ਼ ਉਹਨਾਂ ਨੂੰ ਦਿੱਤੇ ਆ, ਇਹਦੇ ਬਾਰੇ ਮੇਰੇ ਕੋਲ ਨੌਲੇਜ ਨਹੀਂ। ਲੇਕਿਨ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹਾਂ ਔਰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇੱਜ਼ਤ, ਸ਼ਾਨ, ਸਨਮਾਨ ਵਧਾਉਣਾ ਚਾਹੀਦਾ।
ਡਾਕਟਰ ਸਾਹਿਬ, ਜਿਹੜੇ ਪੈਂਹਠ ਮੈਂਬਰਾਂ ਦੀ ਮੈਂਬਰਸ਼ਿਪ ਖਾਰਜ ਕੀਤੀ ਗਈ ਜੀ, ਉਸ ਸੰਬੰਧ 'ਚ ਕੀ ਫੈਸਲਾ ਹੋਇਆ?
ਉਸ ਦੇਖੋ, ਇਹ ਤੁਹਾਨੂੰ ਬਰੀਫ ਕਰਨਗੇ, ਪਰ ਉਹਨਾਂ ਦੀ ਜਿਹੜੀ ਇਹ ਆਰਡਰ ਸੀ ਉਹ ਰੱਦ ਕਰਤੇ।
ਰੱਦ ਕਰ।
ਲਾਲਪੁਰ ਸਾਹਿਬ ਜੀ, ਆਪਾਂ ਗੱਲ ਕਰਦੇ ਹਾਂ ਕੋ ਆਪਣੇ ਕਮਿਸ਼ਨ ਦੀ ਗੱਲ ਕਰੀਏ, ਜਿਹੜੇ ਗੁਰਦੁਆਰੇ ਜਿਹੜੇ ਹੈ ਉਹ- ਉਹਨਾਂ ਦਾ ਵਿਵਾਦ ਚੱਲਦਾ ਪਿਆ, ਗਿਆਨ ਗੋਦੜੀ ਦਾ, ਗੰਗੂ ਮਠ ਦਾ, ਡਾਂਗਮਾਰ ਸਾਹਿਬ ਦਾ, ਕਿੱਥੋਂ ਕੁ ਤੱਕ ਕੇਸ ਪਹੁੰਚੇ ਨੇ ਜੀ?
ਸਾਰੇ ਕੇਸ ਜਿਹੜੇ ਆ ਨਾ, ਕਿਉਂਕਿ ਸਿਰਫ ਡਾਂਗਮਾਰ ਸਾਹਿਬ ਵੀ ਅਦਾਲਤ ਦੇ ਸਾਹਮਣੇ ਹੈ, ਗਿਆਨ ਗੋਦੜੀ ਵੀ ਅਦਾਲਤ ਦਾ ਸਾਹਮਣੇ ਹੈ। ਅਸੀਂ ਵੀ as commission Government of India ਅਦਾਲਤ ਦੇ ਵਿੱਚ ਉਹਨਾਂ ਦੇ ਵਾਸਤੇ ਗਈ ਹੈ ਤੇ ਬਹੁਤ ਸਾਰੇ ਮਸਲੇ ਨੇ ਕੌਮ ਦੇ, ਲੇਕਿਨ ਮਿਲ ਕੇ ਇਕੱਠੇ ਹੋ ਕੇ ਅੱਜ ਵੀ ਮੈਂ ਗੱਲ ਕੀਤੀ ਹੈ, ਇਹਦੀ ਪੈਰਵੀ ਕਰੀਏ, ਸਾਰੇ ਹੱਲ ਹੋਣ ਵਾਲੇ ਨੇ। ਜਦ ਤੱਕ ਅਸੀਂ, ਸਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਸਿੱਖਾਂ ਨੇ ਡਾਇਲੋਗ ਦਾ ਰਾਹ ਨਹੀਂ ਖੋਲ੍ਹਿਆ। ਜੇ ਅਸੀਂ ਡਾਇਲੋਗ ਬੰਦ ਕਰ ਦਿਆਂਗੇ ਤੇ ਫਿਰ ਜਿਹੜੇ ਆ ਮਸਲੇ ਨਹੀਂ ਹੱਲ ਹੋਣਗੇ। ਜਿਹੜੇ ਵੀ ਮਸਲੇ ਹੱਲ ਹੋਣੇ ਆ, ਉਹ ਟੇਬਲ ਤੇ ਬਹਿ ਕੇ ਹੱਲ ਹੋਣੇ ਆ।
ਸ੍ਰੀ ਅਕਾਲ ਤਖਤ ਸਾਹਿਬ ਤੇ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਦੇ ਵਿੱਚ ਆਪਸੀ ਵਿਵਾਦ ਇੱਕ ਸ਼ੁਰੂ ਹੋ ਗਿਆ, ਕੀ ਲੱਗਦਾ ਕਿ ਉਹ ਕਿਸ ਤਰ੍ਹਾਂ ਹੱਲ ਹੋਣਾ ਚਾਹੀਦਾ ਇਸ ਵਿਵਾਦ ਨੂੰ?
ਮੈਂ ਹੱਥ ਜੋੜ ਕੇ ਚੰਦ ਦਿਨ ਪਹਿਲਾਂ ਦਿੱਲੀ 'ਚ ਵੀ ਬੇਨਤੀ ਕੀਤੀ ਸੀ, ਤੁਹਾਡੇ ਰਾਹੀਂ ਵੀ ਬੇਨਤੀ ਕਰਦਾ ਕਿ ਤਖਤ ਸਾਰੇ ਸਨਮਾਨਯੋਗ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੀ ਸਨਮਾਨਯੋਗ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਖਤ ਪਟਨਾ ਸਾਹਿਬ ਵੀ ਸਨਮਾਨਯੋਗ ਹੈ, ਹਜ਼ੂਰ ਸਾਹਿਬ ਵੀ ਸਨਮਾਨਯੋਗ ਹੈ। ਪੰਜ ਪਿਆਰਿਆਂ ਦੀ ਸੰਸਥਾ ਗੁਰੂ ਪਾਤਸ਼ਾਹ ਨੇ ਆਪ ਬਣਾਈ ਹੈ। ਸਿੱਖ ਇੱਕ ਛੋਟੀ ਜਿਹੀ ਕੌਮ ਹੈ, ਮਿਨੋਰਟੀ ਹੈ। ਸਾਰੇ ਦੋ ਕਰੋੜ ਦਸ ਲੱਖ ਹਿੰਦੁਸਤਾਨ 'ਚ ਵਸਦੇ ਆ, ਤਕਰੀਬਨ ਚਾਲੀ ਲੱਖ ਬਾਹਰ ਵਸਦੇ ਆ। ਅਸੀਂ ਮਿਲ ਕੇ, ਇਹ ਦੇਵਤਿਆਂ ਦਾ ਧਰਮ ਹੈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਦੇਵਤੇ ਦੇਵਤਿਆਂ ਵਾਲੇ ਕੰਮ ਕਰਦੇ ਨਜ਼ਰ ਆਉਣ ਤੇ ਲੋਕ ਦੂਜੇ ਵੀ ਦੇਵਤਿਆਂ ਦੇ ਨਾਲ ਲੱਗਣ। ਸਾਰੀ ਦੁਨੀਆ ਚਾਹੁੰਦੀ ਹੈ ਇਨਸਾਫ, ਅਮਨ, ਸ਼ਾਂਤੀ। ਤੇ ਮੈਂ ਸਾਰੇ ਜਥੇਦਾਰ ਸਾਹਿਬਾਨ ਨੂੰ, ਪ੍ਰਧਾਨ ਧਾਮੀ ਜੀ ਨੂੰ, ਹਰਮੀਤ ਕਾਲਕਾ ਜੀ ਨੂੰ, ਸਰ ਝੀਂਡਾ ਸਾਹਿਬ ਨੂੰ ਜਾਂ ਕੋਈ ਵੀ ਜਿਹੜਾ ਗੁਰੂ ਘਰ ਨਾਲ ਸੰਬੰਧਿਤ ਹੈ, ਸਾਡੇ ਆਪਣੇ ਚੀਫ ਖਾਲਸਾ ਦੀਵਾਨ ਦੇ ਪ੍ਰੈਜ਼ੀਡੈਂਟ ਨੂੰ ਵੀ ਬੇਨਤੀ ਕਰਦਾ, ਸਾਰੇ ਇਕੱਠੇ ਹੋ ਕੇ ਬੈਠੋ, ਇੱਕ ਦੂਜੇ ਦੀਆਂ ਗੱਲਬਾਤ ਰਾਹੀਂ ਆਪਾਂ ਆਪਣੇ ਮਸਲੇ ਹੱਲ ਕਰੀਏ ਤੇ ਜਿਹੜੇ ਸਾਰੇ ਸਤਿਕਾਰਯੋਗ ਸਾਡੇ ਤਖਤ ਨੇ, ਪੰਜ ਪਿਆਰਿਆਂ ਦੀ ਸੰਸਥਾ ਜਿਹੜੀ ਹੈ, ਇਹਨਾਂ ਨੂੰ ਵਿਵਾਦ ਤੋਂ ਬਾਹਰ ਰੱਖੀਏ।
ਇੱਕ ਲਾਸਟ ਸਵਾਲ ਹੈ ਰਾਜਪੁਰਾ ਸਾਹਿਬ, ਕੱਲ ਭਗਵੰਤ ਮਾਨ ਹਰਾਂ ਨੇ ਵਿਧਾਨ ਸਭਾ 'ਚ ਵੀ ਔਰ ਬਾਹਰ ਵੀ ਅਮਿਤ ਸ਼ਾਹ ਜੀ ਹਰਾਂ ਬਾਰੇ ਬੜਾ ਵਿਵਾਦਿਤ ਬਿਆਨ ਦਿੱਤਾ ਹੈ ਜੀ।
ਇੱਕ ਪ੍ਰਧਾਨ ਮੰਤਰੀ ਦੇ ਵਿਦੇਸ਼ੀ ਦੌਰਿਆਂ ਤੇ ਵੀ ਉਹਨਾਂ ਨੇ ਸਵਾਲ ਖੜਾ ਕੀਤਾ।
ਇੱਥੇ ਤਾਂ ਗੱਲ ਚੀਫ ਖਾਲਸਾ ਦੀਵਾਨ ਦੀ ਹੋ ਰਹੀ ਹੈ, ਮੈਂ ਤੁਹਾਨੂੰ ਛੋਟੀ ਜਿਹੀ ਗੱਲ ਕਰਦਾ।
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ
ਮੈਂ ਅੱਜ ਹੀ ਨਾ ਇੱਕ ਆਰਟੀਕਲ ਮੇਰਾ ਬਹੁਤ ਸਾਰੇ ਅਖਬਾਰਾਂ 'ਚ ਛਪਿਆ ਕਿ ਸਾਡਾ ਵਿਧਾਨ ਸਭਾ ਦੇ ਵਿੱਚ ਡਿਬੇਟ ਦਾ ਮਿਆਰ ਖਤਮ ਹੋ ਗਿਆ। ਜਦੋਂ ਸੰਵਿਧਾਨ ਬਣਿਆ ਸੀ, ਸੰਵਿਧਾਨਿਕ ਭਾਸ਼ਾ ਦੀ ਅਸੀਂ ਗੱਲ ਕਰਦੇ ਹਾਂ, ਸੰਵਿਧਾਨਿਕ ਭਾਸ਼ਾ ਹੀ ਹੋਣੀ ਚਾਹੀਦੀ ਹੈ ਨੰਬਰ ਵਨ। ਉਹ ਵੀ ਜਿਹੜਾ ਸਟੇਟ ਦਾ ਮੁਖੀ ਆ, ਜੇ ਉਹਦੇ ਚੋਂ ਕੋਈ ਐਸੇ ਸ਼ਬਦ ਨਿਕਲਦੇ ਆ ਮੂੰਹ ਤੋਂ ਜਿਹਦੇ ਨਾਲ ਕਿਸੇ ਦੇ ਸਨਮਾਨ ਨੂੰ ਠੇਸ ਪਹੁੰਚਦੀ ਹੈ, ਖਾਸ ਕਰਕੇ ਉਸ ਵਿਅਕਤੀ ਦੇ ਜਿਹੜਾ ਪਾਰਲੀਮੈਂਟ 'ਚ ਆਪਣੀ ਗੱਲ ਦਾ ਜਵਾਬ ਦੇਣ ਲਈ ਹਾਜ਼ਰ ਨਹੀਂ, ਵਿਧਾਨ ਸਭਾ 'ਚ ਹਾਜ਼ਰ ਨਹੀਂ, ਤੇ ਇਹ ਅਫਸੋਸਨਾਕ ਕੰਮ ਹੈ। ਮੈਂ ਵੀ ਉਹੀ ਸ਼ਬਦ ਵਰਤਾਂ, ਇਹ ਵਾਜਬ ਨਹੀਂ ਲੱਗੇਗਾ, ਲੇਕਿਨ ਢਲਦਾ ਸੂਰਜ ਪਰਛਾਵਾਂ ਲੰਬਾ ਕਰ ਦਿੰਦਾ ਤੇ ਇਹ ਲੱਗਦਾ ਕਿ ਆਮ ਆਦਮੀ ਦਾ ਸੂਰਜ ਢਲ ਗਿਆ ਤੇ ਇਸੇ ਕਰਕੇ ਪਰਛਾਵੇਂ ਲੰਬੇ ਹੋ ਕੇ ਇਹ ਗੱਲਾਂ ਕਰ ਰਹੇ ਆ। ਤੇ ਦੂਜੀ ਗੱਲ ਹੈ ਕਿ ਜਦੋਂ ਅਸੀਂ ਅਪਸ਼ਬਦਾਂ ਤੇ ਆ ਜਾਈਏ, ਇਹਦਾ ਮਤਲਬ ਹੈ ਸਾਡੇ ਕੋਲ ਸ਼ਬਦ ਜਿਹੜੇ ਆ, ਇਹਨਾਂ ਦੀ ਜਿਹੜੇ ਸੱਭਿਅਤ ਸ਼ਬਦ ਆ, ਉਹ ਖਤਮ ਹੋ ਗਏ। ਤੇ ਜੇ ਇਸ ਤਰ੍ਹਾਂ ਦਾ ਮਾਹੌਲ ਹੋਏਗਾ, ਪੰਜਾਬ ਨੇ, ਮੈਂ ਤਾਂ ਇਸ ਧਰਤੀ ਤੇ ਨੌਕਰੀ ਕੀਤੀ ਹੈ, ਪੰਜਾਹ ਸਾਲ ਹੋ ਗਏ ਸਾਨੂੰ ਪੰਜਾਬ ਨੂੰ ਅੱਗ ਲਾ ਕੇ ਬੈਠਿਆਂ ਨੂੰ। ਅਮਨ ਸ਼ਾਂਤੀ ਕਿਵੇਂ ਆਵੇ? ਜਦੋਂ ਤੱਕ ਅਮਨ ਸ਼ਾਂਤੀ ਨਹੀਂ ਆਏਗੀ, ਵਿਕਾਸ ਨਹੀਂ ਹੋਏਗਾ। ਅੱਜ ਸਾਨੂੰ ਅੰਦਰੂਨੀ ਸਮੱਸਿਆਵਾਂ ਨੇ, ਸਾਨੂੰ ਧਾਰਮਿਕ ਸਮੱਸਿਆਵਾਂ ਨੇ, ਸਾਡੇ ਨੌਜਵਾਨ ਬਾਹਰ ਭੱਜ ਕੇ ਜਾ ਰਹੇ। ਜਿਸ ਧਰਤੀ ਤੇ ਅਸੀਂ ਖੜ੍ਹੇ ਹਾਂ, ਇੱਥੇ ਕਿਸੇ ਜ਼ਮਾਨੇ 'ਚ ਅੰਗਰੇਜ਼ ਨੌਕਰੀ ਕਰਦੇ ਸੀ, ਇੱਕ ਨਾਨਕਸ਼ਾਹੀ ਤੇਰਾਂ ਪਾਉਂਡ ਦੇ ਬਰਾਬਰ ਸੀ। ਅੱਜ ਸਾਡਾ ਹਰ ਬੱਚਾ ਬਾਹਰ ਭੱਜ ਕੇ ਡਾਕਟਰੀ ਨਹੀਂ ਕਰਨਾ ਚਾਹੁੰਦਾ, ਆਇਲਸ ਕਰਨਾ ਚਾਹੁੰਦਾ। ਸੋ ਆਪਾਂ ਨੂੰ ਸਾਰੇ ਪੰਜਾਬੀਆਂ ਨੂੰ ਮਿਲ ਕੇ,
ਪਰ ਸੀਐਮ ਸਾਹਿਬ ਕਹਿੰਦੇ ਵੀ ਗੋਰੇ ਆ ਕੇ ਪੰਜਾਬ 'ਚ ਪੜ੍ਹਨਗੇ।
ਨੌਕਰੀਆਂ ਲੱਭਣਗੇ।
ਦੇਖੋ, ਮੈਂ ਉਹਨਾਂ ਦੇ ਜਿਹੜੀ ਕੋਈ ਜਿਹੜੇ ਜੁਮਲੇ ਆ ਜਾਂ ਸਰਕੈਸਟਿਕ ਭਾਸ਼ਾ ਆ ਜਾਂ ਉਹਨਾਂ ਦੀਆਂ ਜਿਹਨੂੰ ਕੀ ਕਹਿੰਦੇ ਆ, ਜਿਹੜੇ ਅਸੀਂ ਵੀ ਬੜੇ ਖੁਸ਼ ਹੁੰਦੇ ਸੀ ਜਦੋਂ ਉਹ ਜੁਗਨੂ ਹੌਲਦਾਰ ਬਣ ਕੇ ਕਰਪਸ਼ਨ ਦੀ ਗੱਲ ਕਰਦੇ ਸੀ ਜਾਂ ਖੜ੍ਹੇ ਹੋ ਕੇ ਨਾਕਿਆਂ ਤੇ ਪੈਸੇ ਲੈਂਦੇ ਸੀ ਲੋਕਾਂ ਤੋਂ, ਮਜ਼ਾਕ ਬਣਾਉਂਦੇ ਸੀ। ਮੈਨੂੰ ਉਹ ਮਜ਼ਾਕੀਆ ਕਲਾਕਾਰ ਬਹੁਤ ਅੱਛੇ ਨੇ, ਲੇਕਿਨ ਜਿਹੜੀ ਪਾਰਲੀਮੈਂਟ ਹੈ, ਵਿਧਾਨ ਸਭਾ, ਇਹ ਮਜ਼ਾਕ ਦੀ ਥਾਂ ਨਹੀਂ, ਸੀਰੀਅਸ ਡਿਸਕਸ਼ਨ ਦੀ ਥਾਂ ਆ। ਇੱਥੇ ਤੁਸੀਂ ਆਪਣੇ ਬੱਚੇ ਬਾਹਰ ਜਾਣੇ ਬੰਦ ਕਰ ਦੇਣ, ਅਸੀਂ ਵੀ ਕੋਈ ਚੰਗਾ ਲਾਰੈਂਸ ਪਬਲਿਕ ਸਕੂਲ ਜਾਂ ਸਨਾਵਰ ਜਾਂ ਦੂਜੇ ਸਕੂਲ ਜਿਹੜੇ ਆ, ਸੇਂਟ ਸਟੀਫਨ ਕਾਲਜ, ਅਸੀਂ ਵਧੀਆ ਕਾਲਜ ਇੱਥੇ ਬਣਾਈਏ, ਜਿਹੜੇ ਸਾਡੇ ਬੱਚੇ ਜਿਹੜੇ ਆ ਉਹ ਬਾਹਰ ਨਾ ਜਾਣ, ਇਹਦੇ ਲਈ ਉਦਮ ਕਰਨਾ ਚਾਹੀਦਾ।
ਜਿਹੜੀ ਅਮਿਤ ਸ਼ਾਹ ਟਿੱਪਣੀ ਕੀਤੀ ਉਹਨਾਂ ਨੇ ਕਿ
ਤੁਸੀਂ ਤੁਸੀਂ ਗੱਲ ਕਰ
ਹਾਂਜੀ।
ਤੜੀ ਪਾਰ ਤੱਕ ਕਹਿ ਦਿੱਤਾ ਗਿਆ ਅਮਿਤ ਸ਼ਾਹ ਜੀ ਨੇ।
ਮੈਂ ਤਾਂ ਤੁਹਾਨੂੰ ਅੱਗੇ ਦੇਖਿਆ ਕਿ ਭਾਸ਼ਾ ਦੀ ਇੱਕ ਮਰਿਆਦਾ ਹੁੰਦੀ ਹੈ, ਉਹ ਇੱਥੇ ਨਹੀਂ, ਉਹਨਾਂ ਦੇ ਕੋਲ ਸ਼ਬਦ ਹੀ ਨਹੀਂ ਜਿਹੜੇ ਉਹ ਵਿਧਾਨ ਸਭਾ 'ਚ ਗੱਲ ਕਰ ਸਕਣ। ਜੋ ਵਿਧਾਨ ਸਭਾ 'ਚ ਕਰ ਰਹੇ ਆ, ਇੱਕ ਦੂਜੇ ਦੇ ਪਿਤਾ ਮਾਵਾਂ ਉਹਨਾਂ ਦੇ ਉੱਤੇ ਦੋਸ਼ ਲਾ ਰਹੇ ਆ ਬਾਹਰ ਪਰ ਵਿਧਾਨ ਸਭਾ ਤੋਂ ਜਾਂ ਅੰਦਰ, ਉਹ ਮੈਂ ਉਹਦੇ ਕਦੇ ਵੀ ਕਦੇ ਸਹਿਮਤੀ ਨਹੀਂ ਕਰਦਾ। ਮੈਂ ਕੋਈ ਐਸਾ ਸ਼ਬਦ ਨਹੀਂ ਵਰਤਾਂਗਾ, ਤੁਸੀਂ ਜੋ ਮਰਜ਼ੀ ਮੈਨੂੰ ਪੁੱਛੀ ਜਾਓ, ਜਿਹੜੇ ਭਗਵੰਤ ਮਾਨ ਜੀ ਦੀ ਸ਼ਾਨ ਦੇ ਖਿਲਾਫ ਆ।
ਤੁਸੀਂ ਤੇ ਲਾ- ਲਾਲਪੁਰ ਸਾਹਿਬ, ਤੁਸੀਂ ਅੰਮ੍ਰਿਤਸਰ ਦੇ ਵਿੱਚ ਬਤੌਰ ਦਿਹਾਤੀ ਐਸਐਸਪੀ ਰਹੇ ਜੋ, ਤੁਹਾਡੇ ਕਾਰਜਕਾਲ ਦੇ ਦਰਮਿਆਨ ਮਜੀਠਾ ਹਲਕਾ ਤੁਹਾਡੇ ਕੋਲ ਸੀ। ਅੱਜ ਜਿਹੜੀ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਆਇਆ, ਕੀ ਤੁਹਾਨੂੰ ਲੱਗਦਾ ਕਿਉਂਕਿ ਤੁਹਾਡੇ ਅੰਡਰ ਸੀ ਉਹ ਸਾਰਾ ਏਰੀਆ, ਕਿ ਇਹੋ ਜਿਹਾ ਕੋਈ ਕੰਮ ਹੋਇਆ ਸੀ?
ਮੈਂ ਤਾਂ ਕਿਸੇ ਸਾਰੀ ਨੌਕਰੀ 'ਚ ਕਿਸੇ ਸਮਗਲਰ ਦਾ ਸਾਥ ਨਹੀਂ ਦਿੱਤਾ।
ਹਾਂਜੀ।
ਜਦੋਂ ਮੈਂ ਇੱਥੇ ਵੀ ਸੀ, ਮੈਂ ਕਿਸੇ ਨੂੰ ਆਗਿਆ ਨਹੀਂ ਦਿੱਤੀ ਕਿ ਕੋਈ ਨਸ਼ਿਆਂ ਦਾ ਕੰਮ ਕਾਰੋਬਾਰ ਕਰ ਸਕੇ। ਜਿਹੜੀ ਕੋਈ ਗੱਲ ਕਿਸੇ ਖਾਸ ਸਮੇਂ ਦੀ ਕੋਈ ਪੁੱਛਣੀ ਹੋਏਗੀ ਤੇ ਜਿਸ ਕਿਸੇ ਜਿਹੜਾ ਅਧਿਕਾਰੀ ਆ ਮੇਰੇ ਨਾਲ ਗੱਲ ਕਰ ਲੈ, ਮੈਂ ਉਹਨੂੰ ਦੱਸ ਦਿਆਂ।
ਧੰਨਵਾਦ।